ਪਿਛੋਕੜ। ਇਸਤਰੀ ਦੀ ਸਥਿਤੀ ਦੇ ਪਿਛੋਕੜ ਵੱਲ ਝਾਤੀ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਵੈਦਿਕ ਕਾਲ ਵਿੱਚ ਇਸਤਰੀਆਂ ਦੀ ਪ੍ਰਧਾਨਤਾ ਸੀ। ਇਹਨਾਂ ਦੀ ਇੱਛਾ ਨਾਲ ਹੀ ਇਹਨਾਂ ਨੂੰ ਵਿਆਹਿਆ ਜਾਂਦਾ ਸੀ। ਸਗੋਂ ਕਈ ਹਵਨ ਯੱਗ ਆਦਿ ਇਹਨਾਂ ਦੀ ਹਾਜ਼ਰੀ ਤੋਂ ਬਿਨਾਂ ਸੰਪੂਰਨ ਨਹੀਂ ਸਨ ਮੰਨੇ ਜਾਂਦੇ। ਇਹ ਹਰ ਪੱਖੋਂ ਸੁਤੰਤਰ ਸਨ। ਗੁਰੂਆਂ ਕੋਲੋਂ ਲੜਕਿਆਂ ਦੇ ਬਰਾਬਰ ਸਿੱਖਿਆ ਵੀ ਗ੍ਰਹਿਣ ਕਰਦੀਆਂ ਸਨ। ਪਰ ਮੰਨੂ ਮਹਾਰਾਜ ਨੇ ਆਪਣੀਆਂ ਸਿਮਰਤੀਆਂ ਵਿੱਚ ਇਹਨਾਂ ਨੂੰ ਨਿੰਦਣਾ ਸ਼ੁਰੂ ਕਰ ਦਿੱਤਾ। ਇਹਨਾਂ ਨੂੰ ਕਾਮਨੀ, ਸਰਪਣੀ ਆਦਿ ਕਹਿ ਕੇ ਅਪਮਾਨਿਤ ਕੀਤਾ ਜਾਣ ਲੱਗ ਪਿਆ। ਮੁਸਲਮਾਨੀ ਰਾਜ ਵਿੱਚ ਇਹਨਾਂ ਤੇ ਅੱਤਿਆਚਾਰ ਵੱਧਦੇ ਗਏ। ਜਾਂ ਤਾਂ ਇਹਨਾਂ ਨੂੰ ਜੰਮਦਿਆਂ ਨੂੰ ਹੀ ਦਬਾਇਆ ਜਾਣ ਲੱਗ ਪਿਆ ਜਾਂ ਪਰਦੇ ਵਿੱਚ ਰੱਖਣ ਦਾ ਰਿਵਾਜ ਪੈ ਗਿਆ। ਇਹਨਾਂ ਨੂੰ ਘਰ ਦੀ ਚਾਰ ਦੀਵਾਰੀ ਵਿੱਚ ਕੈਦ ਹੋਣ ਲਈ ਮਜਬੂਰ ਕਰ ਦਿੱਤਾ। ਮਰਦ ਪ੍ਰਧਾਨ ਸਮਾਜ ਵਿੱਚ ਇਹ ਇਸ਼ਾਰਿਆਂ ਤੇ ਨੱਚਣ ਵਾਲੀਆਂ ਸੁੰਦਰੀਆਂ, ਦਾਸੀਆਂ, ਕਾਮ ਪੂਰਤੀ ਦਾ ਸਾਧਨ ਜਾਂ ਬੱਚੇ ਪੈਦਾ ਕਰਨ ਵਾਲੀਆਂ ਮਸ਼ੀਨਾਂ ਬਣ ਕੇ ਰਹਿ ਗਈਆਂ। ਵਿਧਵਾਵਾਂ ਨੂੰ ਤਾਂ ਸਤੀ ਬਣਨ ਲਈ ਮਜਬੂਰ ਹੋਣਾ ਪਿਆ। ਪੁਨਰ ਵਿਆਹ ਦੀ ਤਾਂ ਸ਼ਾਇਦ ਕੋਈ ਰਸਮ ਹੀ ਨਹੀਂ ਸੀ। ਨਾਥ ਜੋਗੀ ਵੀ ਇਸਤਰੀ ਨੂੰ ਬਾਘਣ ਕਹਿ ਕੇ ਭੰਡਦੇ ਰਹੇ ਤੇ ਜਗੀਰਦਾਰੀ ਸਮਾਜ ਵਿੱਚ ਇਸ ਨੂੰ ਪੈਰ ਦੀ ਜੁੱਤੀ ਵਾਂਗ ਸਮਝਿਆ ਜਾਣ ਲੱਗ ਪਿਆ। ਇੰਜ ਔਰਤ ਤੇ ਜ਼ੁਲਮ ਵਿੱਚ ਬੇਇੰਤਹਾ ਵਾਧਾ ਹੋ ਰਿਹਾ ਸੀ।